ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਸੋ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਤੁਸੀਂ ਸਬਸਕ੍ਰਾਈਬ ਲਾਜ਼ਮੀ ਕਰ ਲਿਓ, ਤਾਂ ਜੋ ਬਾਬਿਓ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਚੋਟੀ ਵਾਲੇ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਮੈਂ ਕਹਿੰਦਾ ਅੱਜ ਜੋੜਾ ਲਾਉਣ ਲੱਗੇ ਆ। ਉਹ ਜੋੜਾ ਬਾਬਿਓ ਬਹਿ ਜਾ ਬਹਿ ਜਾ ਕਰਾਉਣ ਵਾਲਾ ਜੋੜਾ, ਸਰਾ ਜੋੜਾ, ਪੂਰਾ ਫੁੱਲ ਘੈਂਟ ਤੇ ਬਾਬਿਓ ਤਰਨਾਟ ਜੋੜਾ। ਠੀਕ ਹੈ ਜੀ, ਗੱਲ ਕਰੀਏ ਨਸਲ ਦੀ ਤਾਂ ਮੇਰਾ ਭਰਾ ਤੁਹਾਨੂੰ ਪਤਾ ਹੀ ਹੈ ਜੀ, ਹਰ ਬੰਦਾ ਜਾਣੂ ਆ ਜੀ ਇਹਨਾਂ ਕਬੂਤਰਾਂ ਦੇ ਬਾਰੇ ਕਿ ਕਿਸ ਕਬੂਤਰਾਂ ਦੇ ਵਿੱਚੋਂ ਆਉਂਦੇ ਨੇ, ਕਿਹੜੇ ਕਬੂਤਰਾਂ ਦੇ ਵਿੱਚੋਂ ਨਹੀਂ। ਬਾਬੇ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ ਜੀ ਸ਼ਾਹ ਚੀਨਿਆਂ ਦੀ ਜੋੜੀ ਮੇਰਾ ਭਰਾ ਚੈੱਕ ਕਰੋ। ਠੀਕ ਹੈ ਜੀ, ਜੈਡ ਬਲੈਕ ਕਾਲੇ ਭੂਤਾਂ ਦੇ ਵਿੱਚੋਂ ਮੇਰਾ ਭਰਾ। ਮਾਦੀ ਆਪਣੇ ਦੀ ਕੁਆਲਿਟੀ ਚੈੱਕ ਕਰ ਲਓ, ਫਿੱਕੀ ਪੀਲੀ ਅੱਖ ਕਬੂਤਰ ਦੀ ਬਾਬਿਓ, ਬਿਲਕੁਲ ਗੂੜੀਆਂ ਖੱਟੀਆਂ ਅੱਖਾਂ, ਕਾਲੀ ਨਿੱਕੀ ਨੋਕ, ਪੈਰ ਦੇ ਵਿੱਚ ਦੇ ਪੱਕਾ ਛੱਲਾ ਲੱਗਿਆ ਹੋਇਆ, ਠੱਲ ਪਾਈ ਹੋਈ ਪਰ ਠੱਲ ਕੱਟੀ ਹੋਈ ਆ। ਲਓ ਜੀ, ਲੱਗ ਗਿਆ ਝੋਟਾ ਆਪਣਾ ਗੁੜਕਣ। ਠੀਕ ਹੈ ਜੀ, ਮਾਦੀ ਦੇ ਪੈਰ ਦੇ ਵਿੱਚ ਮੇਰਾ ਭਰਾ ਪੱਕਾ ਛੱਲਾ, ਪੋਟੇ ਤੋਂ ਲੈ ਕੇ ਬਿੱਠ ਤਾਈਂ ਬਿਲਕੁਲ ਚਿੱਟੀ। ਠੀਕ ਹੈ ਜੀ, ਮੋਢੇ ਕਾਲੇ ਤੇ ਬਾਬਿਓ ਚੈੱਕ ਕਰੋ ਮੇਰਾ ਭਰਾ ਜੋੜੇ ਆਪਣੇ ਦੀ ਕੁਆਲਿਟੀ। ਬਹੁਤ ਭਰਾ ਕਹਿਣਗੇ ਆਕਾਸ਼ ਵੀਰੇ ਕੀ ਰੇਟ ਅੱਜ ਵਾਲੀ ਜੋੜੀ ਦਾ? ਬਾਬੇ ਚੱਕਰ ਹੀ ਕੋਈ ਨਹੀਂ, ਰੇਟ ਆਪਾਂ ਤੁਹਾਨੂੰ ਵਿੱਚੇ ਦੱਸਾਂਗੇ ਯਾਰ। ਠੀਕ ਹੈ, ਹਾਂ ਵੱਧ ਰੇਟ ਹੋਇਆ ਕਰੂ ਤੁਹਾਨੂੰ ਵੀਡੀਓ ਦੇ ਮੈਂ ਵਿੱਚੇ ਰੇਟ ਦੱਸ ਦਿਆ ਕਰਾਂਗਾ, ਰੇਟ ਘੱਟ ਹੋਇਆ ਕਰੇਗਾ ਤੁਸੀਂ ਮੈਨੂੰ ਪਰਸਨਲ ਕੰਟੈਕਟ ਕਰ ਲਿਆ ਕਰਿਓ। ਠੀਕ ਹੈ ਮੇਰਾ ਵੀਰ, ਚੈੱਕ ਕਰ ਲਓ ਜੋੜੇ ਦੀ ਕੁਆਲਿਟੀ, ਜੋੜੇ ਦੀ ਸ਼ਕਲ ਅਕਲ, ਕੱਦ ਕਾਠ, ਰੰਗ ਰੂਪ, ਤੰਦਰੁਸਤੀ ਆਪਣੇ ਜਾਨਵਰਾਂ ਦੀ ਮੇਰਾ ਭਰਾ ਤੁਹਾਡੀ ਸਕਰੀਨ ਦੇ ਸਾਹਮਣੇ ਆ। ਠੀਕ ਹੈ ਜੀ, ਫੁੱਲ ਗਾਰੰਟੀ ਵਾਲਾ ਜੋੜਾ ਬਾਬਿਓ, ਜੋੜੀ ਦੇ ਬੱਚੇ ਦਾ ਬਹਿ ਜਾ ਬਹਿ ਜਾ ਕਰਾਉਣਗੇ ਮੇਰਾ ਵੀਰ, ਬਹਿ ਜਾ ਬਹਿ ਜਾ। ਠੀਕ ਹੈ ਜੀ, ਅਗਰ ਇਹਨਾਂ ਦੀ ਚੰਗੀ ਟੇਕ ਕੇਅਰ, ਚੰਗੀ ਤੁਸੀਂ ਸੰਭਾਲ ਕਰੋਗੇ। ਪਿਓਰ ਬਾਬੇ ਪੁੰਨੂ ਵਾਲੇ ਕਬੂਤਰਾਂ ਵਿੱਚੋਂ ਜੀ ਦੇਖੋ ਮੇਰਾ ਭਰਾ ਭੂਤਾਂ ਦੇ ਵਿੱਚੋਂ ਆਪਣਾ ਵੱਡਾ ਜੋੜਾ। ਠੀਕ ਹੈ ਜੀ, 3300 ਰੁਪਇਆ ਰੇਟ ਆ ਜੋੜੀ ਦਾ। ਕਿਸੇ ਸੱਜਣ ਨੂੰ ਜੋੜਾ ਚਾਹੀਦਾ ਹੋਵੇ ਹੇਠਾਂ ਦਿੱਤੇ ਨੰਬਰ 90412260565 ਵਾਲੇ ਤੇ ਜਦੋਂ ਮਰਜ਼ੀ ਆਪਣੇ ਛੋਟੇ ਭਰਾ ਨੂੰ ਮੇਰਾ ਭਰਾ ਯਾਦ ਕਰਿਆ ਕਰੋ। ਟੌਪ ਕੁਆਲਿਟੀ ਦੇ ਬਾਬਿਓ ਚੰਗੇ ਕਬੂਤਰ ਆਪਣੇ ਘਰ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਬੇਫਿਕਰ ਹੋ ਕੇ ਮੇਰਾ ਭਰਾ ਮੰਗਵਾਇਆ ਕਰੋ। ਆਲ ਪੰਜਾਬ ਦੇ ਵਿੱਚ ਮੇਰਾ ਵੀਰ ਜਾਨਵਰ ਆਪਣੇ ਜਾਂਦੇ ਨੇ। ਠੀਕ ਹੈ, ਕਿਸੇ ਸ਼ਹਿਰ ਜ਼ਿਲ੍ਹੇ ਕਸਬੇ ਅੰਦਰ ਮੇਰਾ ਭਰਾ ਘਰ ਬੈਠੇ ਜਾਨਵਰ ਮੰਗਵਾਓ, ਔਰ ਬਾਈ ਜੀ ਵੈਕਸੀਨੇਟ ਹੋਏ ਵੇ ਜਾਨਵਰ। ਠੀਕ ਹੈ, ਚੈੱਕ ਕਰ ਲਓ ਵੀਰੇ, ਆਂਡੇ ਬੱਚੇ ਧਰਦਾ ਹੋਇਆ ਜੋੜਾ, ਫੁੱਲ ਗਾਰੰਟੀ ਵਾਲਾ ਜੋੜਾ। ਠੀਕ ਹੈ ਜੀ, ਰੀਸੈਂਟਲੀ ਮਾਦੀ ਮੇਰਾ ਭਰਾ ਆਂਡੇ ਲਾ ਕੇ ਹਟੀ ਆ। ਬਿੱਠ ਚੈੱਕ ਕਰ ਲਓ, ਦੇਖੋ ਜੀ ਕਿਵੇਂ ਵੱਟਿਆਂ ਵਾਂਗੂ ਮੇਰਾ ਵੀਰ ਬਿੱਠਾਂ ਸੁੱਟਦੇ ਨੇ। ਠੀਕ ਹੈ, ਬਾਕੀ ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਆ ਤੇ ਬਾਬੇ ਉਹ ਦੱਸਿਓ ਜ਼ਰੂਰ ਤੁਹਾਨੂੰ ਅੱਜ ਵਾਲਾ ਆਪਣਾ ਟੌਪ ਜੋੜਾ ਪਿਓਰ ਬਾਬੇ ਪੁੰਨੂ ਵਾਲੇ ਕਬੂਤਰਾਂ ਵਿੱਚੋਂ ਜੀ ਕਿੱਦਾਂ ਦਾ ਲੱਗਿਆ ਔਰ ਕਿੱਦਾਂ ਦਾ ਨਹੀਂ। ਇਹ ਵੀਰੇ ਜਿਹੜਾ ਇਹਨਾਂ ਦਾ ਰੰਗ ਹੈ ਨਾ ਮੇਰਾ ਵੀਰ, ਇਹ ਜਮਾਂਦਰੂ ਆ। ਠੀਕ ਹੈ, ਕੋਈ ਇਹਨਾਂ ਦੇ ਕਲਫ ਨਹੀਂ ਲੱਗੀ, ਕੋਈ ਕੁਛ ਨਹੀਂ ਮੇਰਾ ਵੀਰ। ਠੀਕ ਹੈ ਬਾਬੇ, ਉਹ ਨਸਲ ਆ ਤਾਂ ਇੱਕ ਠੋਕ ਕੇ ਮੇਰਾ ਭਰਾ ਨਸਲ ਦੱਸਾਂਗੇ, ਕਿਸੇ ਨੇ ਮੰਨਣਾ ਨਾ ਮੰਨਣਾ ਉਹਨਾਂ ਦੇ ਹੱਥ। ਠੀਕ ਹੈ, ਇੱਕ ਗੱਲ ਹੋਰ ਜੋ ਚੀਜ਼ ਵੀਰੇ ਵੀਡੀਓ ਵਿੱਚ ਕਹਿ ਰਿਹਾ, ਠੀਕ ਹੈ, ਆਪਦੇ ਦਮ ਤੇ ਕਹਿ ਰਿਹਾ, ਨਾ ਕਿਸੇ ਨੂੰ ਗੱਲ ਆਪਾਂ ਲਾ ਕੇ ਕਹੀ ਦੀ ਆ, ਨਾ ਕਿਸੇ ਨੂੰ ਮਚਾਈਦਾ। ਕਿਉਂ ਵੀਰੇ ਇੰਨਾ ਸਾਡੇ ਕੋਲ ਟਾਈਮ ਹੁੰਦਾ ਹੀ ਨਹੀਂ ਯਾਰ ਲੋਕਾਂ ਵੱਲ ਵੇਖ ਕੇ ਮਚੀਏ। ਠੀਕ ਹੈ ਜੀ, ਥੋੜਾ ਟਾਈਮ ਹੁੰਦਾ, ਸ਼ੌਂਕ ਆਪਣਾ ਖੁਦ ਪੂਰਾ ਕਰੀਦਾ, ਤੁਹਾਡੇ ਵਾਸਤੇ ਮੇਰਾ ਭਰਾ ਜਾਨਵਰ ਲਾਈਦੇ ਨੇ। ਹੋਰ ਬੰਦੇ ਨੂੰ 100 ਰੁਝੇਵਾਂ ਹੁੰਦਾ, 100 ਕੰਮ ਹੁੰਦੇ ਨੇ, ਨਾ ਸਾਡੇ ਕੋਲ ਇੰਨਾ ਟਾਈਮ ਹੋਇਆ ਹੁੰਦਾ ਕਿ ਫਾਲਤੂ ਬੰਦਾ ਦਾ ਮੇਰਾ ਭਰਾ ਅਸੀਂ ਜਵਾਬ ਦੇ ਮੰਨ ਕੇ ਚੱਲੋ ਸਵਾਲਾਂ ਦੇ ਜਵਾਬ ਦਈਏ, ਠੀਕ ਹੈ। ਤੇ ਆਜੋ ਭਰਾ, ਹੁਣ ਮੈਂ ਤੁਹਾਨੂੰ ਕਰਾਉਣਾ ਆਪਣੇ ਅੱਜ ਵਾਲੇ ਟੌਪ ਜੋੜੇ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ, ਬਕਾਇਦਾ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਮੇਰਾ ਵੀਰ ਕਰਾਉਣਾ ਦਰਸ਼ਨ। ਔਰ ਵੀਡੀਓ ਵਿੱਚ ਮੇਰਾ ਭਰਾ ਲਾਸਟ ਤਾਈਂ ਬਣੇ ਰਹੋ ਤੇ ਦੱਸਿਓ ਵੀ ਬਾਬਿਓ ਫਿਰ ਕਿੱਦਾਂ ਦਾ ਲੱਗਾ ਤੁਹਾਨੂੰ ਅੱਜ ਵਾਲਾ ਆਪਣਾ ਇਹ ਟੌਪ ਕੁਆਲਿਟੀ ਵਾਲਾ ਜੋੜਾ, ਠੀਕ ਹੈ। ਉਹ ਹਾਂਜੀ ਵੀ ਦਰਸ਼ਕੋ, ਆ ਚੈੱਕ ਕਰੋ ਜੀ ਅੱਜ ਵਾਲੇ ਆਪਣੇ ਸਾਹਣ ਦੀ ਕੁਆਲਿਟੀ। ਪਹਿਲਾਂ ਬਾਬਿਓ ਜਾਨਵਰ ਆਪਣੇ ਦਾ ਮੇਰਾ ਭਰਾ ਤੁਸੀਂ ਕੱਦ ਕਾਠ, ਠੀਕ ਹੈ ਜੀ, ਸ਼ਕਲ ਅਕਲ, ਤੇ ਬਾਈ ਜੀ ਦੂਜਾ ਆਪਣੇ ਜਾਨਵਰਾਂ ਦਾ ਮੇਰਾ ਭਰਾ ਰੰਗ ਚੈੱਕ ਕਰਿਆ ਕਰੋ, ਕਲਰ ਕੰਬੀਨੇਸ਼ਨ ਮੇਰਾ ਵੀਰ ਚੈੱਕ ਕਰਿਆ ਕਰੋ, ਠੀਕ ਹੈ ਜੀ। ਤੇ ਆਹ ਬਾਈ ਜੀ ਪਹਿਲਾਂ ਜਾਨਵਰ ਆਪਣੇ ਦੀ ਨੋਕ ਆ ਜੀ ਅੱਖ ਦੀ, ਯਾਨੀ ਕਿ ਤੁਸੀਂ ਕੁਆਲਿਟੀ ਚੈੱਕ ਕਰ ਲਓ, ਸ਼ਾਹ ਕਾਲੀ ਨੋਕ, ਠੀਕ ਹੈ ਜੀ, ਗੂੜੀਆਂ ਖੱਟੀਆਂ ਅੱਖਾਂ, ਮੋਢੇ ਤੇ ਮੇਰਾ ਭਰਾ ਇਹਦੇ। ਬਾਈ ਜੀ ਇਸ ਬੰਨੇ ਮੇਰਾ ਭਰਾ ਤੁਸੀਂ ਜਾਨਵਰ ਆਪਣਾ ਚੈੱਕ ਕਰੋ, ਦੇਖੋ ਜੀ ਕਬੂਤਰ ਆਪਣੇ ਦਾ ਰੰਗ ਵੀਰੇ, ਜਾਨਵਰ ਐਸਾ ਜਾਨਵਰ ਆ ਨਾ, ਮੈਂ ਕਹਿੰਦਾ ਵੀਰੇ ਬੱਚੇ ਇਹੋ ਜਿਹੇ ਕਬੂਤਰਾਂ ਦੇ ਬੱਲੇ ਬੱਲੇ ਕਰਾਉਂਦੇ ਹੁੰਦੇ ਨੇ, ਠੀਕ ਹੈ ਜੀ। ਕਾਲੇ ਪੋਟੇ, ਨੀਰੀ ਕਾਲੀ ਪੂਛ, ਕਾਲੇ ਪੱਲਿਆਂ ਦੇ ਮੇਰਾ ਭਰਾ ਕਬੂਤਰ ਆਪਣਾ ਇਹ ਬੱਚੇ ਕੱਢਦਾ। ਬਾਕੀ ਤੁਸੀਂ ਬੱਚੇ ਕਢਾਓਗੇ ਉਡਾਓਗੇ ਤੇ ਵੀਰੇ ਬਾਕੀ ਯਾਦ ਕਰੋਗੇ। ਬਾਕੀ ਉਹ ਬੰਦਾ ਮੇਰਾ ਭਰਾ ਸਾਡੀ ਗੱਲ ਦੇ ਨਾਲ ਸਹਿਮਤ ਹੋਏਗਾ ਵੀਰੇ, ਜਿਹੜੇ ਸ਼ਿਕਾਰੀ ਭਰਾਵਾਂ ਨੇ ਇਹਦੇ ਨਾਲ ਦੇ ਕਬੂਤਰ ਉਡਾਏ ਨੇ ਜਾਂ ਇਹੋ ਜਿਹੇ ਕਬੂਤਰਾਂ ਦੇ ਮੇਰਾ ਭਰਾ ਆਪਣੇ ਹੱਥੀਂ ਬੱਚੇ ਕਢਾ ਕੇ ਆਪਣੇ ਹੱਥੀਂ ਉਡਾਏ ਨੇ ਮੇਰਾ ਵੀਰ, ਠੀਕ ਹੈ ਜੀ, ਉਹ ਬੰਦਾ ਸਾਡੀ ਗੱਲ ਦੇ ਨਾਲ ਸਹਿਮਤ ਹੋਏਗਾ। ਬਾਕੀ ਜਿਹਨੇ ਕਦੇ 12 ਵਜੇ ਤੇ ਕਬੂਤਰ ਨਹੀਂ ਉਡਾਇਆ ਨਾ, ਉਹਨੇ ਕਹਿਣਾ ਬਾਈ ਐਵੇਂ ਛੱਡੀ ਜਾਂਦਾ ਯਾਰ, ਗੱਲ ਹੀ ਕੋਈ ਨਹੀਂ ਮੇਰਾ ਭਰਾ। ਜਿਹੋ ਜਿਹੇ ਬੰਦੇ ਦੀ ਜਿਹੋ ਜਿਹੀ ਸੋਚ, ਜਿੰਨੀ ਸਮਝ, ਹਰ ਬੰਦੇ ਨੇ ਮੇਰਾ ਭਰਾ ਆਪਣੀ ਸੋਚ ਸਮਝ ਮੁਤਾਬਕ ਮੇਰਾ ਵੀਰ ਗੱਲ ਕਰਨੀ ਹੁੰਦੀ ਹੈ। ਤੇ ਆਹ ਬਾਈ ਜੀ ਆਪਣੇ ਜਾਨਵਰ ਦੀ ਮੇਰਾ ਭਰਾ ਦੂਜੀ ਸਾਈਡ ਦੀ ਅੱਖ ਚੈੱਕ ਕਰ ਸਕਦੇ ਹੋ ਜੀ, ਠੀਕ ਹੈ, ਕਾਲੀ ਨੋਕ। ਤੇ ਹੁਣ ਮੈਂ ਤੁਹਾਨੂੰ ਜਾਨਵਰ ਆਪਣੇ ਦੇ ਪੱਲੇ ਵਿਖਾਉਣਾ, ਕਰਿਓ ਚੈੱਕ ਮਾੜੀ ਜੀ ਕੁਆਲਿਟੀ। ਦੇਖੋ ਜੀ ਕਿੱਡੇ ਵੱਡੇ ਚੌੜੇ ਨਿੱਘਰ ਪੱਲੇ ਦਾ ਆਪਣਾ ਕਬੂਤਰ। ਪੱਲੇ ਦੀ ਮੇਰਾ ਭਰਾ ਬਣਾਵਟ ਚੈੱਕ ਕਰ ਲਓ, ਇੱਕ ਸਾਰ ਬਾਬੇ ਚਿਣਿਆ ਹੋਇਆ ਪੱਲਾ ਆ, ਠੀਕ ਹੈ ਜੀ। ਪੂਛ ਤਾਂ ਹੀ ਕਰਨੀ ਆ, ਤੇ ਰਹੀ ਗੱਲ ਪੂਛ ਦੀ, ਉਹ ਤੁਹਾਡੇ ਸਾਹਮਣੇ ਆ ਜੀ, ਨਾ ਕਦੇ ਅੰਗੂਠਾ ਲਾ ਕੇ ਪੂਛ ਵਿਖਾਈ ਔਰ ਨਾ ਹੀ ਵਿਖਾਉਣੀ ਹੈ। ਚੈੱਕ ਕਰ ਲਓ, ਜਿਵੇਂ ਮਰਜ਼ੀ ਕਰੀ ਚੱਲੋ ਇੱਧਰ ਉੱਧਰ, ਬਿਲਕੁਲ ਬੰਦ ਪੂਛ ਰੱਖਦਾ, ਠੀਕ ਹੈ ਜੀ। ਜੈਡ ਬਲੈਕ ਕਾਲੀ ਪੂਛ ਆ, ਪੂਰੇ 12 ਫਾਰਾ ਜੀ ਚੁੰਝ ਦੇ ਵਿੱਚ। ਤੇ ਆਹ ਬਾਈ ਜੀ ਅਗਲਾ ਪੱਲਾ ਆਪਣੇ ਕਬੂਤਰ ਦਾ ਕਰੋ ਚੈੱਕ ਮੇਰਾ ਭਰਾ, ਇੱਕ ਸਾਰ ਚਿਣਿਆ ਹੋਇਆ ਪੱਲਾ, ਫੁੱਲ ਗਾਰੰਟੀ ਵਾਲਾ ਮੇਰਾ ਵੀਰ ਆਪਣਾ ਇਹ ਕਬੂਤਰ ਹੈ ਕਿਸੇ ਭਰਾ ਨੂੰ। ਉਹ ਚੁੱਪ ਕਰ ਜਾ, ਚੁੱਪ ਕਰ ਜਾ। ਲਓ ਜੀ ਦਰਸ਼ਕੋ, ਸ਼ਿਕਾਰੀ ਆਪਣਾ ਨਾ ਥੋੜਾ ਗੁੱਸੇ ਦੇ ਵਿੱਚ ਆ, ਕਿਉਂਕਿ ਉਹਦਾ ਟਾਈਮ ਹੋਇਆ ਬਾਹਰ ਲੈ ਕੇ ਜਾਣ ਦਾ। ਤੇ ਬਾਕੀ ਆਹ ਬਾਈ ਜੀ ਜਾਨਵਰ ਆਪਣੇ ਦੇ ਪੈਰ ਚੈੱਕ ਕਰੋ ਮੇਰਾ ਭਰਾ, ਪੈਰਾਂ ਦੀ ਕੁਆਲਿਟੀ, ਲਾਲ ਸੁਰਖ ਪੈਰ, ਠੀਕ ਹੈ ਜੀ, ਕਾਲੀ ਨੋਕ, ਬੰਦ ਜੋੜ। ਤੇ ਆਹ ਬਾਈ ਜੀ ਛੱਲਾ ਇਹਦੇ ਲੱਗਿਆ ਹੋਇਆ, ਪਰ ਛੱਲਾ ਕੱਟਿਆ ਹੋਇਆ ਵੀਰੇ, ਠੀਕ ਹੈ ਜੀ, ਚੈੱਕ ਕਰ ਲਓ। ਤੇ ਆਹ ਸੀਗਾ ਵੀਰੇ ਆਪਣਾ ਮੁਕੰਮਲ ਕਬੂਤਰ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਜੋੜਾ ਇਹ ਦੁਬਾਰਾ ਤੋਂ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ, ਤੇ ਉਸ ਤੋਂ ਬਾਅਦ ਮੇਰਾ ਭਰਾ ਸ਼ਿਕਾਰੀ ਆਪਣੇ ਨੂੰ ਆਪਾਂ ਲੈ ਕੇ ਜਾਂਦੇ ਸੈਰ ਤੇ, ਠੀਕ ਹੈ ਜੀ, ਕਰ ਲਓ ਚੈੱਕ। ਬਾਕੀ ਆਪਾਂ ਰੇਟ ਤੁਹਾਨੂੰ ਵਿੱਚੇ ਮੈਂਸ਼ਨ ਕਰ ਦਿੱਤਾ ਆ ਵੀਡੀਓ ਦੇ ਵਿੱਚ, ਤੇ ਕਿਸੇ ਸੱਜਣ ਨੂੰ ਵੀਰੇ ਇਹੋ ਜਿਹੇ ਟੌਪ ਜਾਨਵਰ ਚਾਹੀਦੇ ਹੋਣ ਨਾ, ਤਾਂ ਆਪਣੇ ਭਰਾ ਨੂੰ ਮੇਰਾ ਭਰਾ ਤੁਸੀਂ ਯਾਦ ਕਰਿਆ ਕਰੋ, ਠੀਕ ਹੈ ਜੀ। ਵੀਰੇ ਇਹੋ ਜਿਹੀ ਕੁਆਲਿਟੀ ਜਲਦੀ ਲੱਭਦਿਆਂ ਨਹੀਂ ਲੱਭਦੀ ਮੇਰਾ ਭਰਾ, ਜੋ ਆਪਾਂ ਤੁਹਾਡੇ ਅੱਗੇ ਡੇਲੀ ਦੇ ਡੇਲੀ ਬੇਸ ਤੇ ਮੇਰਾ ਭਰਾ ਪੇਸ਼ ਕਰੀਦੀ ਹੈ, ਠੀਕ ਹੈ ਜੀ।
ਜੀ ਵੀ ਬਾਬਿਓ, ਆਪਾਂ ਕਰਾਤਾ ਤੁਹਾਨੂੰ ਕਬੂਤਰ ਦਾ ਸ਼ੌਂਕ। ਤੇ ਬਾਈ ਜੀ ਆਹ ਆਪਣੀ ਮਾਦੀ ਆ ਜੀ, ਚੈੱਕ ਕਰੋ ਮੇਰਾ ਭਰਾ ਮਾਦੀ ਆਪਣੀ ਦੀ ਕੁਆਲਿਟੀ ਜੀ। ਤੇ ਬਾਬਿਓ ਇਹ ਆਂਡੇ ਲਾਉਣ ਵਾਲੀ ਆ ਕਬੂਤਰੀ, ਠੀਕ ਹੈ ਜੀ। ਹੋ ਸਕਦਾ ਆਪਾਂ ਛੱਡੀਏ ਤਾਂ ਆਂਡੇ ਇਹ ਲਾਹ ਵੀ ਦਵੇ, ਕਿਉਂਕਿ ਦੂਜਾ ਆਂਡਾ ਇਹ ਡੋਲੇ ਵਿੱਚ ਧਰ ਕੇ ਬੈਠੀ ਹੋਈ ਆ। ਤੇ ਕੋਸ਼ਿਸ਼ ਕਰਦੇ ਮੇਰਾ ਭਰਾ ਆਪਾਂ ਤੁਹਾਨੂੰ ਜਲਦ ਤੋਂ ਜਲਦ ਮੇਰਾ ਭਰਾ ਮਾਦੀ ਆਪਣੀ ਦਾ ਸ਼ੌਂਕ ਕਰਾਉਂਦੇ ਆ। ਮੋਢੇ ਚੈੱਕ ਕਰ ਲਓ ਦਰਸ਼ਕੋ, ਨੀਰੇ ਕਾਲੇ, ਪੇਟੀ ਸਾਰੀ ਚਿੱਟੀ ਜੀ, ਬੈਠ ਵਾਲੀ ਥਾਂ ਤੋਂ ਲੈ ਕੇ ਚੈੱਕ ਕਰ ਲਓ, ਪੋਟੇ ਤੋਂ ਲੈ ਕੇ ਬੈਠ ਵਾਲੀ ਥਾਂ ਤੱਕ ਮੇਰਾ ਭਰਾ ਬਿਲਕੁਲ ਚਿੱਟੀ, ਕਾਲੀ ਨੋਕ, ਕਾਲੀਆਂ ਨੌਂਦਰਾਂ, ਠੀਕ ਹੈ ਜੀ। ਪੈਰ ਦੇ ਵਿੱਚ ਛੱਲਾ ਲੱਗਿਆ, ਨਾਮ ਫੋਨ ਨੰਬਰ ਲੱਗਿਆ ਹੋਇਆ ਜੀ। ਤੇ ਹੁਣ ਮੈਂ ਤੁਹਾਨੂੰ ਬਾਕੀ ਅੱਗਿਓਂ ਫਰੰਟ ਚੈੱਕ ਕਰ ਲਓ। ਤੇ ਬਾਈ ਜੀ ਆਹ ਆਪਣੀ ਮਾਦੀ ਦੀ ਅੱਖ ਆ ਜੀ, ਠੀਕ ਹੈ ਜੀ। ਕੱਚੀਆਂ ਪੀਲੀਆਂ ਅੱਖਾਂ ਦੇ ਵਿੱਚ ਮੇਰਾ ਭਰਾ ਹਰਾਪਨ ਆ ਦੀ ਅੱਖਾਂ ਦੇ ਵਿੱਚ ਚੈੱਕ ਕਰ ਲਓ, ਜਿਵੇਂ ਰਾਜਾਂ ਵਾਲੇ ਕਬੂਤਰਾਂ ਦੀ ਅੱਖ ਹੁੰਦੀ ਨਾ ਜੀ, ਸੇਮ ਉਹ ਅੱਖ ਲੱਗੀ ਹੋਈ ਆਪਣੀ ਇਸ ਮਾਦੀ ਨੂੰ। ਤੇ ਆਹ ਬਾਈ ਜੀ ਮਾਦੀ ਆਪਣੀ ਦਾ ਪੱਲਾ ਜੀ, ਚੈੱਕ ਕਰੋ ਮੇਰਾ ਵੀਰ, ਪੱਲੇ ਆਪਣੀ ਦੀ ਕੁਆਲਿਟੀ ਦੇਖੋ ਦਰਸ਼ਕੋ, ਕਿੱਡੇ ਵੱਡੇ ਚੌੜੇ ਨਿੱਘਰ ਪੱਲੇ ਦੀ ਆਪਣੀ ਇਹ ਮਾਦੀ, ਨਿਰੇ ਜੈਡ ਬਲੈਕ ਕਾਲੇ ਕਾਲੇ ਪੱਲੇ ਨੇ, ਠੀਕ ਹੈ। ਵਿੱਚੋਂ ਕੁਛ ਕੰਨੀਆਂ ਆ ਰਹੀਆਂ ਨੇ। ਰਹੀ ਗੱਲ ਪੂਛ ਦੀ ਬਾਬਿਓ, ਤੁਹਾਨੂੰ ਪਤਾ ਹੀ ਹੈ ਕਿ ਜਾਨਵਰ ਆਪਣੇ ਪੂਛ ਕੀ ਰੱਖਦੇ ਨੇ, ਬਿਲਕੁਲ ਬੰਦ ਪੂਛ ਰੱਖਦੀ ਕਬੂਤਰੀ ਆਪਣੀ, ਠੀਕ ਹੈ। ਤੇ ਆਹ ਬਾਈ ਜੀ, ਉਹ ਠਹਿਰ ਜਾ ਠਹਿਰ ਜਾ। ਤੇ ਆਹ ਬਾਈ ਜੀ ਆਪਣਾ ਅਗਲਾ ਪੱਲਾ ਜੀ, ਚੈੱਕ ਕਰੋ ਮੇਰਾ ਭਰਾ, ਠੀਕ ਹੈ। ਬਿਲਕੁਲ ਚੌੜੇ ਨਿੱਘਰ ਇੱਕ ਸਾਰ ਚਿਣੇ ਹੋਏ ਪੱਲੇ ਦੀ ਆਪਣੀ ਇਹ ਮਾਦੀ ਹੈ। ਤੇ ਆਹ ਲਓ ਜੀ, ਬਾਕੀ ਆਹ ਬਾਈ ਜੀ ਫਰੰਟ ਚੈੱਕ ਕਰ ਲਓ, ਮੈਂ ਜ਼ਿਆਦਾ ਕੱਸ ਕੇ ਨਹੀਂ ਮਾਦੀ ਨੂੰ ਫੜਿਆ। ਤੇ ਆਓ ਭਰਾ, ਹੁਣ ਮੈਂ ਤੁਹਾਨੂੰ ਜੋੜਾ ਇਹ ਇੱਕ ਵਾਰੀ ਦੁਬਾਰਾ ਤੋਂ ਛੱਡ ਕੇ ਵਿਖਾਉਣਾ, ਤੇ ਫਿਰ ਆਪਾਂ ਛੱਡਦੇ ਹਾਂ ਮਾਦੀ ਨੂੰ, ਇਹ ਆਪਦਾ ਆਂਡੇ ਉਂਡੇ ਲਾਹ ਲੇਗੀ, ਠੀਕ ਹੈ ਜੀ। ਬਾਬਿਓ ਆ ਕਰਾਂ ਦੁਬਾਰਾ ਤੋਂ ਮੇਰਾ ਭਰਾ ਆਪਣੇ ਜੋੜੇ ਦੀ ਮੇਰਾ ਵੀਰ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਸਕਦੇ ਹੋ। ਦੇਖੋ ਜੀ, ਸ਼ਕਲ ਅਕਲ, ਕੱਦ ਕਾਠ, ਰੰਗ ਰੂਪ, ਤੰਦਰੁਸਤੀ ਤੁਹਾਡੇ ਸਾਹਮਣੇ ਆ, ਠੀਕ ਹੈ। ਬਾਕੀ ਵੀਰੇ ਕਿਸੇ ਭਰਾ ਨੇ ਕੁਛ ਪੁੱਛਣਾ ਹੁੰਦਾ ਨਾ, ਕਮੈਂਟ ਕਰਨ ਦੀ ਬਜਾਏ ਤੁਸੀਂ ਮੇਰਾ ਭਰਾ ਮੈਨੂੰ ਫੋਨ ਲਾਇਆ ਕਰੋ ਕਿ ਹਾਂ ਵੀਰੇ ਕਬੂਤਰ ਕਿੱਥੋਂ ਆ ਕਿਵੇਂ ਨਹੀਂ, ਉਹ ਤੁਹਾਨੂੰ ਅਸੀਂ ਕੱਲਾ ਕੱਲਾ ਜੋ ਪ੍ਰੋਸੈਸ ਹੈਗਾ ਮੇਰਾ ਭਰਾ ਸਭ ਤੁਹਾਨੂੰ ਆਪਾਂ ਸਮਝਾ ਦਿਆਂਗੇ, ਠੀਕ ਹੈ। ਤੇ ਬਾਕੀ ਚੈੱਕ ਕਰ ਲਓ ਵੀਰੇ। ਬਾਕੀ ਅਸੀਂ ਕਿਸੇ ਨੂੰ ਕੁਛ ਕਹਿਣਾ ਹੋਏਗਾ ਨਾ ਮੇਰਾ ਭਰਾ, ਡਾਇਰੈਕਟ ਹੀ ਫੋਨ ਲਾ ਕੇ ਕਵਾਂਗੇ, ਨਾ ਕਿ ਅਗਲੇ ਨੂੰ ਮਾੜਾ ਮੋਟਾ ਹਿੰਟ ਦਿਆਂਗੇ ਮੇਰਾ ਵੀਰ, ਠੀਕ ਹੈ ਜੀ। ਇੰਨਾ ਕੁ ਦਮ ਰੱਖੀਦਾ ਆ। ਬਾਕੀ ਚੈੱਕ ਕਰ ਲਓ ਜੋੜਾ, ਔਰ ਕਿਸੇ ਭਰਾ ਨੂੰ ਮੇਰਾ ਵੀਰ ਜੋੜਾ ਚਾਹੀਦਾ ਹੋਵੇ ਆਪਣੇ ਨੰਬਰ ਤੇ ਮੇਰਾ ਭਰਾ ਕਰ ਲਿਓ ਸੰਪਰਕ, ਤੇ ਜੋੜਾ ਤੁਸੀਂ ਮੰਗਵਾ ਸਕਦੇ ਹੋ। ਚੱਲ ਹੋਰ ਵੀਰੇ, ਜਾਨਵਰ ਤੁਸੀਂ ਬੁੱਕ ਕਰਾਉਣੇ ਹੋ, ਠੀਕ ਆ, ਹੱਦ 2-3 ਦਿਨਾਂ ਅੰਦਰ ਮੇਰਾ ਭਰਾ ਜਾਨਵਰ ਤੁਸੀਂ ਆਪਣੇ ਮੰਗਵਾ ਲਿਆ ਕਰੋ। ਜੇ ਜ਼ਿਆਦਾ ਦਿਨ ਹੋ ਜੇ, ਕੱਲ੍ਹ ਨੂੰ ਕਬੂਤਰ ਤੁਹਾਡਾ ਭੱਜਦਾ ਮਰਦਾ ਖਪਦਾ, ਸਾਡੀ ਕੋਈ ਗਾਰੰਟੀ ਨਹੀਂ ਮੇਰਾ ਵੀਰ। ਨਾ ਹੀ ਉਹਦੇ ਬਦਲੇ ਮੇਰਾ ਭਰਾ ਪੈਸੇ ਦੇਈਦੇ ਨੇ, ਨਾ ਉਹਦੇ ਬਦਲੇ ਕੋਈ ਹੋਰ ਕਬੂਤਰ ਦਈਦਾ ਆ, ਠੀਕ ਹੈ। ਸਾਡੀ ਗਾਰੰਟੀ ਹੁੰਦੀ 2 ਤੋਂ 3 ਦਿਨ ਦੀ। ਅੱਗੇ ਮੇਰਾ ਭਰਾ ਤੁਹਾਡੀ ਆਪਦੀ ਕਿਸਮਤ ਆ, ਆਪਦੀ ਰਿਸਪੌਂਸੀਬਿਲਟੀ ਤੇ ਮੇਰਾ ਭਰਾ ਤੁਸੀਂ ਜਾਨਵਰ ਰਖਵਾਇਆ ਕਰੋ, ਠੀਕ ਹੈ। ਬਹੁਤ ਬੰਦੇ ਭਰਾ 500 ਰੁਪਇਆ ਸਾਈ ਪਾ ਕੇ ਮੰਨ ਕੇ ਚਲੋ 5 ਮਹੀਨੇ ਕਬੂਤਰ ਖਾ ਲੈਂਦੇ ਨੇ ਵੀਰੇ। ਸਾਫ਼ ਆਪਾਂ ਇਹ ਗੱਲ ਵੀਡੀਓ ਵਿੱਚ ਕਹਿ ਰਿਹਾ, ਉਹ ਬੰਦਾ ਮੈਨੂੰ ਫੋਨ ਨਾ ਲਾਵੇ, ਠੀਕ ਹੈ। 200 250 ਸਾਈ ਵਾਲੇ ਮੈਨੂੰ ਫੋਨ ਨਾ ਲਾਇਆ ਕਰਨ ਵੀਰੇ, ਕੋਈ ਚਿੜੀਆਂ ਨਹੀਂ ਵੇਚੀ ਦੀਆਂ, ਠੀਕ ਹੈ ਜੀ। ਮੇਰਾ ਭਰਾ ਕਿਸੇ ਤੁਸੀਂ ਚੰਗੀ ਮਾਰਕੀਟ ਦੇ ਵਿੱਚੋਂ ਨਾ ਚਿੜੀਆਂ ਦਾ ਰੇਟ ਪਤਾ ਕਰ ਲੂਗਾ 25-2600 ਨੂੰ, ਉਹ ਵੀ ਮਹਿੰਗੀਆਂ ਚਿੜੀਆਂ ਦਾ ਜੋੜਾ ਹੁੰਦਾ ਆ। ਤੇ ਲੋਕੀ ਕਈ ਇਹੋ ਜਿਹੇ ਕਬੂਤਰਾਂ ਦਾ ਨਾ ਅਗਲਾ ਕਹਿੰਦਾ ਵੀਰੇ 200 ਸਾਈ ਪਾ ਦਿੰਦੇ, 250 ਸਾਈ ਪਾ ਦਿੰਦੇ ਆ, ਉਹ ਬੰਦਾ ਫੋਨ ਨਾ ਲਾਵੇ ਵੀਰੇ, ਠੀਕ ਹੈ। ਬਾਕੀ ਜਾਨਵਰ ਤੁਹਾਡੇ ਸਾਹਮਣੇ ਮੇਰਾ ਭਰਾ ਚੈੱਕ ਕਰ ਸਕਦੇ ਹੋ ਤੁਸੀਂ। ਸੋ ਠੀਕ ਹੈ ਵੀ ਬਾਬਿਓ, ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਦੇ ਬਾਈ ਜੀ, ਤੁਹਾਨੂੰ ਪਤਾ ਹੀ ਆ ਕਿ ਨਸਲ ਦੇ ਵਿੱਚੋਂ ਕੋਈ ਨਵੇਂ ਤੇ ਸਿਰਾ ਜਿਹੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।